ਜਿਸ ਵਕਤ ਸੱਚੇ ਪਾਤਸ਼ਾਹ ਜੀ ਨੇ ਲੰਕਾ ਬਣਾਈ ਤੇ ਸਾਰੀ ਸਮੱਗਰੀ ਸੱਚਖੰਡ ਵਿੱਚੋਂ ਆਈ। ਲੰਕਾ ਤੇ ਮੱਕਾ ਸਾਰੀ ਦੁਨੀਆ ਵਿੱਚੋਂ ਪਵਿੱਤਰ ਸਥਾਨ ਹਨ। ਮੱਕੇ ਵਿੱਚ ਸ਼ਿਵਜੀ ਤੇ ਪਾਰਵਤੀ ਜੀ ਨੇ 3,18,000 ਬਰਸ ਨਿਵਾਸ ਕੀਤਾ। ਮੱਕੇ ਵਾਲੀ ਧਰਤੀ ਸ਼ਿਵਜੀ ਤੇ ਪਾਰਵਤੀ ਇਹਨਾਂ ਦੇ ਚਰਨਾਂ ਦੀ ਗਾਹੀ ਹੋਈ ਹੈ। ਲੰਕਾ ਵਿੱਚ ਸ਼ਿਵਜੀ ਤੇ ਪਾਰਵਤੀ ਸਿਰਫ ਇੱਕ ਰਾਤ ਵੀ ਨਹੀਂ ਸੁੱਤੇ ਸਨ। ਧੰਨ ਧੰਨ ਸਤਿਗੁਰੂ ਵਿਸ਼ਵਕਰਮਾ ਜੀ ਮਹਾਰਾਜ, ਜਿਨ੍ਹਾਂ ਨੇ ਆਪਣੀ ਕੁਦਰਤ ਦੇ ਮਹਾਨ ਬਲ ਕਰਕੇ ਇਤਨੀ ਜਾਸਤੀ ਸੁੰਦਰ ਲੰਕਾ ਇੱਕ ਰਾਤ ਦੇ ਅੰਦਰ ਬਣਾ ਦਿੱਤੀ। ਸਤ ਕਰਤਾਰ ਜੀ ਨੇ ਜਦੋਂ ਆਪਣੇ ਹੱਥ ਦਾ ਇਸ਼ਾਰਾ ਹੀ ਕੀਤਾ ਤਾਂ ਜਿਸ ਜਗ੍ਹਾ ਪਰ ਚਾਰ ਚੁਫੇਰੇ ਜਲ ਬਿੰਬ ਸੀ, ਜਦੋਂ ਸ਼ਿਵਜੀ ਤੇ ਪਾਰਵਤੀ ਨੇ ਸੁਬਹ ਉੱਠ ਕੇ ਨਜ਼ਰ ਮਾਰੀ ਤਾਂ ਲੰਕਾ ਬਣੀ ਹੋਈ ਹੈ ਤੇ ਪੂਰਨ ਸਤਿਗੁਰੂ ਵਿਸ਼ਵਕਰਮਾ ਮਹਾਰਾਜ ਉਸ ਲੰਕਾ ਦੇ ਕੋਲ ਖੜੇ ਹੋਏ। ਧੰਨ ਮੇਰੇ ਸੱਚੇ ਪ੍ਰੀਤਮ ਸਤਿਗੁਰੂ ਵਿਸ਼ਵਕਰਮਾ ਜੀ ਮਹਾਰਾਜ, ਤੇਰੇ ਨਾਮ ਤੋਂ ਮੈਂ ਸਦਾ ਬਲਿਹਾਰ ਹਾਂ। ਹੇ ਕਰਤਾਰ ਜੀ, ਜਿਤਨੀ ਵੱਡੀ ਤੇਰੀ ਉਸਤਤ ਹੈ, ਉਤਨੀ ਮੇਰੇ ਵਿੱਚ ਸਮਰੱਥਾ ਨਹੀਂ ਜੋ ਮੈਂ ਤੇਰੀ ਪੂਰੀ ਕੀਰਤੀ ਨੂੰ ਬਿਆਨ ਕਰ ਸਕਾਂ। ਇਤਨਾ ਕੁਝ ਕਹਿ ਸਕਦਾ ਹਾਂ ਕਿ ਤੁਸੀਂ ਨਿਰੰਕਾਰ ਜੀ ਹੋ, ਸਰਬ ਰੰਗਾਂ ਦੇ ਕਰਤਾ ਧਰਤਾ ਜੀ ਹੋ। ਹੇ ਮੇਰੇ ਪ੍ਰੀਤਮ ਜੀ, ਉਹ ਜੀਵ ਬਹੁਤ ਮੰਦੜੇ ਕਰਮਾਂ ਵਾਲਾ ਹੋਵੇਗਾ ਜੋ ਤੇਰੀ ਇਸ ਅਪਾਰ ਕਿਰਤੀ ਨੂੰ ਨਾ ਪੜ੍ਹ ਸੁਣ ਸਕੇ। ਹੇ ਮੇਰੇ ਸਤਿਗੁਰਾ, ਸਭਨਾ ਖੇਲਾਂ ਵਿੱਚ ਤੂੰ ਆਪੇ ਆਪ ਹੈ। ਜੋ ਜੀਵ ਤੇਰੀ ਯਾਦ ਭੁਲਾ ਬੈਠੇ, ਉਹ 84 ਲੱਖ ਜੂਨਾਂ ਦੇ ਚੱਕਰ ਵਿੱਚੋਂ ਕਿਸ ਤਰ੍ਹਾਂ ਨਿਕਲ ਸਕਦਾ ਹੈ? ਹੇ ਮੇਰੇ ਕਰਤਾ ਜੀ, ਆਪ ਅਪਾਰ ਕਿਰਪਾ ਕਰਕੇ ਡੁੱਬ ਰਹੇ ਜੀਵਾਂ ਨੂੰ ਆਪਣੇ ਨਾਮ ਦੀ ਦਾਤ ਬਖਸ਼ ਕੇ ਭਵਜਲ ਸਾਗਰ ਵਿੱਚੋਂ ਪਾਰ ਕਰੋ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।